ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਰਪਨ ਸਵਾਗਤ ਕਰਦਾ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ Darpan Coaching Centre ਤੇ। ਬੜੇ ਸਾਰੇ ਲੋਕਾਂ ਨੇ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਬੋਲਿਆ ਕਿ ਸਰ, ਜਦੋਂ ਆਮ ਆਦਮੀ ਪਾਰਟੀ ਮੁਹੱਲਾ ਕਲੀਨਿਕ ਦੀ ਭਰਤੀ ਆਵੇ ਪੰਜਾਬ ਦੀ, ਤੇ ਸਾਨੂੰ ਜ਼ਰੂਰ ਇਨਫੋਰਮ ਕਰਿਓ। ਐਂਡ ਅੱਜ ਉਸੇ ਹੀ ਭਰਤੀ ਦੇ ਨਾਲ ਤੁਹਾਡੇ ਸਾਹਮਣੇ ਹਾਜ਼ਰ ਹਾਂ। ਆਮ ਆਦਮੀ ਪਾਰਟੀ ਮੁਹੱਲਾ ਕਲੀਨਿਕ ਕਪੂਰਥਲਾ ਦੇ ਵਿੱਚ ਇਹ ਭਰਤੀ ਆਈ ਹੈ। ਹੁਣ ਇਹਦਾ ਮਤਲਬ ਇਹ ਨਹੀਂ ਕਿ ਇਕੱਲੇ ਕਪੂਰਥਲਾ ਵਾਲੇ ਹੀ ਕਰ ਸਕਦੇ ਅਪਲਾਈ, ਕੋਈ ਵੀ ਅਪਲਾਈ ਕਰ ਸਕਦਾ ਹੈ। ਤੁਹਾਨੂੰ ਪਤਾ ਮੁਹੱਲਾ ਕਲੀਨਿਕ ਜਿਹੜੇ ਉਹ ਹਰ ਜਗ੍ਹਾ ਤੇ ਹੁੰਦੇ ਆ। ਇੱਕ ਵਾਰ ਤੁਸੀਂ ਮੁਹੱਲਾ ਕਲੀਨਿਕ 'ਚ ਲੱਗ ਗਏ, ਪੱਕੇ ਹੋ ਗਏ, ਫਿਰ ਭਾਵੇਂ ਆਪਣੇ ਜ਼ਿਲ੍ਹੇ 'ਚ ਵਾਪਸ ਆ ਜਾਓ, ਜੇ ਤੁਹਾਨੂੰ ਇੰਨਾ ਮੁਹੱਲਾ ਕਲੀਨਿਕ ਨਾਲ ਪਿਆਰ ਹੈ। ਚਲੋ ਸ਼ੁਰੂ ਕਰਦੇ ਇਸ ਵੀਡੀਓ ਨੂੰ। ਸਕਰੀਨ ਤੇ ਤੁਸੀਂ ਨੋਟੀਫਿਕੇਸ਼ਨ ਦੇਖ ਰਹੇ ਹੋ, ਠੀਕ ਹੈ। ਐਂਡ ਇਸ ਨੋਟੀਫਿਕੇਸ਼ਨ 'ਚ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਬਈ ਬਿਲਕੁਲ ਭਰਤੀ ਆਈ ਹੈ ਵਾਲੀ, ਇਹਦੇ ਬਾਰੇ ਹੀ ਅੱਜ ਆਪਾਂ ਡਿਸਕਸ ਕਰਨ ਵਾਲੇ ਹਾਂ। ਚਲੋ ਜੀ ਸ਼ੁਰੂ ਕਰਦੇ ਹਾਂ। ਅੱਛਾ, ਸਭ ਤੋਂ ਪਹਿਲਾ ਕੁਐਸਚਨ ਇਹੀ ਆ ਕਿ ਕੌਣ ਪਾਰਟਿਸਿਪੇਟ ਕਰ ਸਕਦਾ ਹੈ। ਦੇਖੋ, ਇੱਥੇ ਪ੍ਰੈਫਰ ਕੀਤਾ ਜਾਏਗਾ ਫੀਮੇਲ ਨੂੰ, ਠੀਕ ਹੈ। ਅਗਰ ਉਹਨਾਂ ਨੂੰ ਕੋਈ ਫੀਮੇਲ ਮਿਲ ਜਾਂਦੀ ਹੈ ਤਾਂ ਫਿਰ ਮੇਲ ਨੂੰ ਨਹੀਂ ਰੱਖਿਆ ਜਾਏਗਾ। ਮੇਲ ਅਪਲਾਈ ਕਰ ਸਕਦੇ ਆ, ਇੰਟਰਵਿਊ ਦੇ ਸਕਦੇ ਆ, ਅਲੱਗ ਚੀਜ਼ ਹੈ, ਲੇਕਿਨ ਕੋਸ਼ਿਸ਼ ਉਹਨਾਂ ਦੀ ਇਹੀ ਰਹੇਗੀ ਕਿ ਫੀਮੇਲ ਨੂੰ ਹੀ ਪ੍ਰੈਫਰ ਕਰਨ। ਬਹੁਤ ਸਾਰੇ ਲੋਕਾਂ ਨੇ ਮੈਨੂੰ ਇਸ ਚੀਜ਼ ਦੇ ਉੱਪਰ ਵੀ ਪੁੱਛਿਆ ਕਿ ਸਰ, ਫੀਮੇਲ ਨੂੰ ਹੀ ਕਿਉਂ ਪ੍ਰੈਫਰ ਕਰਦੇ ਆ, ਸਪੈਸ਼ਲੀ ਜਦੋਂ ਕੋਈ ਨਰਸਿੰਗ ਦੀ ਜੌਬ ਹੁੰਦੀ ਹੈ ਜਾਂ ਜਦੋਂ ਕੋਈ ਡਾਕਟਰੀ ਫੀਲਡ ਨਾਲ ਰਿਲੇਟਡ ਜੌਬ ਹੁੰਦੀ ਹੈ, ਗਵਰਨਮੈਂਟ ਕਿਉਂ ਫੀਮੇਲ ਨੂੰ ਪ੍ਰੈਫਰ ਕਰਦੀ ਹੈ? ਇਹਦਾ ਆਨਸਰ ਵੈਸੇ ਬਹੁਤ ਸਿੰਪਲ ਹੈ। ਜੋ ਫੀਮੇਲ ਨੇ, ਜੋ ਲੇਡੀਜ਼ ਨੇ, ਉਹਨਾਂ ਦੇ ਅੰਦਰ ਜੋ ਜਜ਼ਬਾਤ ਹੁੰਦੇ ਨੇ ਉਹ ਮੇਲ ਦੇ ਅੰਦਰ ਨਹੀਂ ਹੁੰਦੇ। ਕਿਸੇ ਨੂੰ ਠੀਕ ਕਰਨ ਦੀ ਭਾਵਨਾ, ਮੈਂ ਨਹੀਂ ਕਹਿੰਦਾ ਕਿ ਸਾਰੇ ਮੇਲ ਪੱਥਰ ਦਿਲ ਹੁੰਦੇ, ਇੱਦਾਂ ਵੀ ਨਹੀਂ ਆ, ਬਟ ਲਾਈਕ ਉਹ ਜੋ ਚੀਜ਼ ਹੈ ਨੈਚੁਰਲੀ ਫੀਮੇਲ 'ਚ ਜ਼ਿਆਦਾ ਹੈ। ਐਂਡ ਇੱਥੇ ਵੀ ਇਹਨਾਂ ਨੇ ਕੰਡੀਸ਼ਨ ਇਹੀ ਰੱਖੀ ਕਿ ਅਸੀਂ ਫੀਮੇਲ ਨੂੰ ਹੀ ਪ੍ਰੈਫਰ ਕਰਾਂਗੇ, ਐਂਡ ਅਗਰ ਮਿਲ ਗਈ ਤਾਂ ਮੇਲ ਦੀ ਇੰਟਰਵਿਊ ਵੀ ਨਹੀਂ ਲਵਾਂਗੇ। ਸੋ ਅਗਰ ਤੁਸੀਂ ਫੀਮੇਲ ਹੋ ਤਾਂ ਜ਼ਰੂਰ ਟਰਾਈ ਕਰੋ, ਮੇਲ ਹੋ ਤਾਂ ਫਿਰ ਤੁਸੀਂ ਸੋਚ ਸਕਦੇ ਹੋ ਕਿ ਹਾਂ ਬਈ ਕਰਨਾ ਹੈ ਕਿ ਨਹੀਂ। ਅੱਛਾ, ਨੈਕਸਟ ਹੈ ਜੀ ਪੋਸਟ ਕਾਹਦੀ ਆ? ਤਾਂ ਕਲੀਨੀਕਲ ਅਸਿਸਟੈਂਟ ਦੀ ਪੋਸਟ ਹੈ ਜੀ ਇਹ। ਅਸਿਸਟੈਂਟ, I hope ਤੁਹਾਨੂੰ ਪਤਾ ਹੈ ਕਲੀਨੀਕਲ ਅਸਿਸਟੈਂਟ ਕੀ ਕਰਦਾ, ਜਿਹਦਾ ਕੰਮ ਅਸਿਸਟ ਕਰਨਾ ਹੁੰਦਾ ਹੈ, ਮੋਸਟ ਆਫ the doctors ਨੂੰ ਅਸਿਸਟ ਕਰਦੇ ਨੇ। ਇੱਕ ਤਰੀਕੇ ਦੀ ਨਰਸਿੰਗ ਦੀ ਜੌਬ ਵੀ ਕਹਿ ਸਕਦੇ ਹੋ ਇਹਨੂੰ, ਨਾਟ ਐਗਜ਼ੈਕਟਲੀ ਨਰਸਿੰਗ, ਨਰਸਿੰਗ ਥੋੜਾ ਹਾਈ ਲੈਵਲ ਤੇ ਚੱਲ ਜਾਂਦੀ ਹੈ, ਠੀਕ ਹੈ। ਇੱਥੇ ਕਲੀਨੀਕਲ ਅਸਿਸਟੈਂਟ ਹੈ, ਬਟ ਅਪਰੋਕਸੀਮੇਟਲੀ ਉਹੀ ਕੰਮ ਹੈ, ਠੀਕ ਹੈ, ਥੋੜਾ ਬਹੁਤਾ ਚੇਂਜ ਹੈ। ਮੈਂ ਅੱਗੇ ਦੱਸਾਂਗਾ ਇਹਦਾ ਕੰਮ ਕੀ ਹੈ, ਉਹ ਸਾਰਾ ਵੀ ਆਪਾਂ ਗੱਲ ਕਰਾਂਗੇ। ਇਸ ਤੋਂ ਬਾਅਦ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਟਰਾਂਸਫਰੇਬਲ ਜੌਬ ਹੈ। ਟਰਾਂਸਫਰੇਬਲ ਜੌਬ ਦਾ ਮਤਲਬ ਇਹ ਹੈ ਕਿ ਨੋ ਡਾਊਟ ਤੁਹਾਡੀ ਜੌਬ ਕਪੂਰਥਲਾ 'ਚ ਹੀ ਹੋਏਗੀ, ਕੋਈ ਸ਼ੱਕ ਨਹੀਂ, ਬਟ ਉਸ ਤੋਂ ਬਾਅਦ ਜੇ ਤੁਸੀਂ ਪੱਕੇ ਹੋ ਜਾਂਦੇ ਹੋ, ਜੋ ਗਵਰਨਮੈਂਟ ਦਾ ਰੂਲ ਹੈ ਉਹਦੇ ਮੁਤਾਬਿਕ ਤੁਸੀਂ ਫਿਰ ਆਮ ਆਦਮੀ ਪਾਰਟੀ ਮੁਹੱਲਾ ਕਲੀਨਿਕ, ਕਿਉਂਕਿ ਇਹ ਹਰ ਜਗ੍ਹਾ ਤੇ ਹੈਗੇ ਜੀ, ਅੰਮ੍ਰਿਤਸਰ 'ਚ ਵੀ ਹੈਗੇ, ਜਲੰਧਰ 'ਚ ਵੀ ਹੈਗੇ, ਲੁਧਿਆਣਾ 'ਚ ਵੀ ਹੈਗੇ, ਹਰ ਜਗ੍ਹਾ ਤੇ ਹੈਗੇ ਆ। ਫਰਦਰ ਤੁਸੀਂ ਆਪਣੀ ਟਰਾਂਸਫਰ ਲੈ ਕੇ ਵਾਪਿਸ ਆ ਸਕਦੇ ਹੋ ਜਾਂ ਕਿਸੇ ਨਾਲ ਜੌਬ ਐਕਸਚੇਂਜ ਕਰ ਸਕਦੇ ਹੋ ਕਿ ਬਈ ਅਗਰ ਕੋਈ ਤੁਹਾਡੇ ਡਿਸਟ੍ਰਿਕਟ ਦਾ ਹੈ ਐਂਡ ਤੁਸੀਂ ਉਹਦੇ ਡਿਸਟ੍ਰਿਕਟ ਜੌਬ ਕਰ ਰਹੇ ਹੋ, ਤੁਹਾਡੇ 'ਚ ਕਰ ਰਹੇ ਹੋ, ਤਾਂ ਤੁਸੀਂ ਇਹ ਸਭ ਪੋਸੀਬਲ ਹੈ, ਲੇਕਿਨ ਬਹੁਤ ਅੱਗੇ ਦੀ ਗੱਲ ਹੈ। ਨੈਕਸਟ ਆ ਜਾਂਦੀ ਜੀ ਏਜ ਲਿਮਿਟ ਦੀ। ਚਲੋ ਏਜ ਲਿਮਿਟ ਦੀ ਵੀ ਗੱਲ ਕਰ ਲਈਏ ਤਾਂ 37 ਸਾਲ ਏਜ ਲਿਮਿਟ ਇੱਥੇ ਇਹਨਾਂ ਨੇ ਦਿੱਤੀ ਹੈ, 37 ਈਅਰ ਜਨਰਲ ਵਾਸਤੇ। ਬਾਕੀ ਤੁਹਾਨੂੰ ਪਤਾ ਹੀ ਹੈ ਜੋ ਵੀ ਛੋਟ ਮਿਲਦੀ ਹੈ, ਠੀਕ ਹੈ, OBC ਨੂੰ 3 ਸਾਲ ਦੀ ਮਿਲਦੀ ਹੈ, SC ਬੱਚੇ ਨੂੰ 5 ਸਾਲ ਦੀ ਛੋਟ ਮਿਲਦੀ ਹੈ, ਉਹ ਛੋਟ ਤਾਂ ਰਹੇਗੀ ਰਹੇਗੀ ਇੱਥੇ।
ਨੈਕਸਟ ਆ ਜਾਂਦੇ ਆਪਾਂ ਜੀ ਮੋਡ ਆਫ ਸਿਲੈਕਸ਼ਨ ਤੇ, ਯਾਨੀ ਕਿਸ ਤਰ੍ਹਾਂ ਦੇ ਲਾਈਕ ਕਰਨਾ ਪਏਗਾ ਆਪਾਂ ਨੂੰ, ਕੀ ਕੀ ਕਰਨਾ ਪਏਗਾ ਅਗਰ ਆਪਾਂ ਸਿਲੈਕਟ ਹੋਣਾ ਹੈ। ਤਾਂ ਇੱਥੇ ਕੋਈ ਰਿਟਨ ਨਹੀਂ ਹੈ, ਕੋਈ ਮੈਡੀਕਲ ਨਹੀਂ ਹੈ, ਕੋਈ ਫਿਜ਼ੀਕਲ ਨਹੀਂ ਹੈ, ਕੋਈ ਰੇਸ ਨਹੀਂ ਹੈ, ਈਵਨ ਕੋਈ ਫਾਰਮ ਫਿਲਿੰਗ ਵੀ ਨਹੀਂ ਹੈ। ਇੱਥੇ ਕਿਸੇ ਤਰ੍ਹਾਂ ਦਾ ਫਾਰਮ ਜਿਹੜਾ ਹੈ ਤੁਹਾਨੂੰ ਨਹੀਂ ਭਰਨਾ ਪਏਗਾ। ਸਿਰਫ ਤੇ ਸਿਰਫ ਇੱਕ ਤੁਹਾਡੀ ਇੰਟਰਵਿਊ ਹੋਣੀ ਹੈ। ਇੰਟਰਵਿਊ 'ਚ ਕਿਸ ਤਰ੍ਹਾਂ ਦੇ ਕੁਐਸਚਨ ਪੁੱਛਦੇ, ਉਹ ਵੀ ਮੈਂ ਦੱਸਾਂਗਾ ਤੁਹਾਨੂੰ, ਇਸੇ ਹੀ ਸੈਕਸ਼ਨ ਦੇ ਵਿੱਚ ਦੱਸਾਂਗਾ। ਲੇਕਿਨ ਫਿਲਹਾਲ ਇਹ ਸੁਣੋ ਕਿ ਕੋਈ ਫਾਰਮ ਤੱਕ ਨਹੀਂ ਫਿਲ ਕਰਨਾ ਪੈਣਾ, ਡਾਇਰੈਕਟ ਤੁਸੀਂ ਜਾਣਾ ਹੈ ਇੰਟਰਵਿਊ ਦੇਣ। ਉਹ ਵਾਕ ਇਨ ਇੰਟਰਵਿਊ ਹੈ, ਜਿਹਦੇ ਬਾਰੇ ਆਪਾਂ ਅੱਗੇ ਹਾਲੇ ਗੱਲ ਕਰਾਂਗੇ। ਨੈਕਸਟ ਹੈ ਉਹੀ ਕੁਐਸਚਨ ਕਿ ਮੈਨੂੰ ਕਿਸ ਤਰ੍ਹਾਂ ਪਤਾ ਚੱਲੇਗਾ ਕਿ ਮੈਂ ਇੰਟਰਵਿਊ ਲਈ ਸਿਲੈਕਟ ਹੋਇਆ ਜਾਂ ਨਹੀਂ? ਤਾਂ ਇਹਦੇ ਵਿੱਚ ਤਾਂ ਉਸ ਚੀਜ਼ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਤੁਸੀਂ ਸਿਲੈਕਟ ਹੋਏ ਹੋ ਜਾਂ ਨਹੀਂ। ਤੁਸੀਂ ਡੈਫੀਨਿਟਲੀ ਜਾਣਾ ਹੈ ਤੇ ਇੰਟਰਵਿਊ ਦੇਣੀ ਹੀ ਦੇਣੀ ਹੈ, ਠੀਕ ਹੈ? ਸਾਰਿਆਂ ਦੀ ਇੰਟਰਵਿਊ ਹੋਣੀ ਹੈ, ਕੋਈ ਫਾਰਮ ਫਿਲ ਕਰਨ ਦੀ ਲੋੜ ਨਹੀਂ ਹੈ, ਸਿੰਪਲ ਜਾਣਾ ਹੈ ਤੇ ਵਾਕ ਇਨ ਇੰਟਰਵਿਊ ਦੇ ਕੇ ਆਣੀ। ਅੱਗੇ ਆਂਦਾ ਹੈ ਸਸਪੈਂਸ। ਸਸਪੈਂਸ ਮਤਲਬ ਕਿ ਕਿੰਨੀ ਸੈਲਰੀ ਮਿਲੇਗੀ ਜੀ ਸਾਨੂੰ। ਅੱਛਾ, ਇੱਥੇ ਜੋ ਗਵਰਨਮੈਂਟ ਨੇ ਸੈਲਰੀ ਸਿਸਟਮ ਬਣਾਇਆ ਹੈ, ਕਾਫੀ ਅਲੱਗ ਹੈ। ਜੋ ਮੁਹੱਲਾ ਕਲੀਨਿਕਾਂ 'ਚ ਤੇ ਆਮ ਹੈ, ਲੇਕਿਨ ਆਮ ਤੌਰ ਤੇ ਤੁਹਾਨੂੰ ਗਵਰਨਮੈਂਟ ਜੌਬ 'ਚ ਇਹੋ ਜਿਹਾ ਵੇਖਣ ਨੂੰ ਨਹੀਂ ਮਿਲਦਾ। ਗਵਰਨਮੈਂਟ ਜੌਬ ਮੈਂ ਇਹਨੂੰ ਕਹੂੰਗਾ ਵੀ ਨਹੀਂ, ਕਿਉਂਕਿ ਇਹ ਇੱਕ ਕੰਟਰੈਕਟ ਬੇਸਡ ਜੌਬ ਹੁੰਦੀ ਹੈ। ਹਾਂ, ਬਾਅਦ ਚੋਂ ਪੱਕੇ ਕਰ ਦਿੰਦੇ ਆ, ਜਿੱਦਾਂ ਜਿਸ ਡਾਕਟਰ ਦੀ ਪਰਫਾਰਮੈਂਸ, ਜਿਸ ਅਸਿਸਟੈਂਟ ਦੀ ਪਰਫਾਰਮੈਂਸ ਵਧੀਆ ਹੁੰਦੀ ਹੈ, ਅੱਛੀ ਹੁੰਦੀ ਹੈ, ਲੋਕਾਂ ਤੋਂ ਪੋਜ਼ਿਟਿਵ ਰਿਵਿਊ ਮਿਲਦੇ ਆ। ਮਾਨ ਸਾਹਿਬ ਨੇ ਵੀ ਇੱਕ ਇੰਟਰਵਿਊ 'ਚ ਦੱਸਿਆ ਸੀ ਕਿ ਮੈਂ ਸਾਰਿਆਂ ਦੇ ਟੱਚ 'ਚ ਹਾਂ, ਚਾਹੇ ਕੋਈ ਤਹਿਸੀਲਦਾਰ ਹੈ, ਚਾਹੇ ਕੋਈ ਜਿੰਨੇ ਵੀ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਦੇ ਅੰਡਰ ਲੋਕ ਜੌਬ ਕਰ ਰਹੇ ਆ, ਮੈਂ ਸਾਰਿਆਂ ਦੀ ਟੱਚ 'ਚ ਹਾਂ, ਠੀਕ ਹੈ? ਤਾਂ ਅਲਟੀਮੇਟਲੀ ਲੋਕੀ ਜਿਹੜੇ ਉੱਥੇ ਇਲਾਜ ਕਰਾਉਣ ਆਉਂਦੇ, ਉਹਨਾਂ ਦਾ ਫੋਨ ਨੰਬਰ, ਈਮੇਲ ਆਈਡੀ ਵਗੈਰਾ ਰਿਕਾਰਡ ਕਰ ਲਈ ਜਾਂਦੀ ਹੈ। ਐਂਡ ਇੱਕ ਇੰਟਰਵਿਊ 'ਚ ਮਾਨ ਸਾਹਿਬ ਨੇ ਇਹ ਵੀ ਦੱਸਿਆ ਕਿ ਮੈਂ ਕੁਝ ਲੋਕਾਂ ਨੂੰ ਵੀ ਫੋਨ ਕਰਕੇ ਪੁੱਛਿਆ ਕਿ ਹਾਂ ਬਈ, ਕੋਈ ਪ੍ਰੋਬਲਮ ਤਾਂ ਨਹੀਂ ਆਈ, ਕਿਸੇ ਨੇ ਕੋਈ ਪੈਸਾ ਤਾਂ ਨਹੀਂ ਮੰਗਿਆ, ਚਾਹੇ ਉਹ ਤਹਿਸੀਲਦਾਰ ਵਾਲਾ ਕੇਸ ਹੋਵੇ, ਚਾਹੇ ਡਾਕਟਰ ਵਾਲਾ ਕੇਸ। ਅੱਛਾ, ਇੱਥੇ ਸੈਲਰੀ ਸਿਸਟਮ ਕੀ, ਉਹ ਜਰਾ ਦੇਖ ਲਈਏ ਆਪਾਂ। 11 ਰੁਪਏ ਪ੍ਰਤੀ ਪੇਸ਼ੈਂਟ, ਮਤਲਬ ਇੱਕ ਪੇਸ਼ੈਂਟ ਅਗਰ ਤੁਸੀਂ ਦੇਖੋਗੇ ਤੇ ਗਵਰਨਮੈਂਟ ਤੁਹਾਨੂੰ ਉਹਦੇ 11 ਰੁਪਏ ਦੇਵੇਗੀ। ਹੁਣ ਇਹ ਸੁਣ ਕੇ ਤੁਹਾਨੂੰ ਲੱਗਦਾ ਹੋਊਗਾ, ਯਾਰ ਇਹ ਕੀ ਆ, 11 ਰੁਪਏ ਅੱਜ ਦੇ ਜ਼ਮਾਨੇ 'ਚ ਕੀ ਆ, ਕਿੰਨੇ ਕੁ ਪੈਸੇ ਬਣ ਜਾਣਗੇ, ਰਹਿਣ ਦੋ, ਇਹ ਜੌਬ ਨਹੀਂ ਕਰਨੀ, ਛੱਡ ਦੋ। ਐਦਾਂ ਨਹੀਂ ਆ। ਗਵਰਨਮੈਂਟ ਨਾਲ ਗਾਰੰਟੀ ਲੈਂਦੀ ਹੈ ਕਿ 50 ਪੇਸ਼ੈਂਟ ਜਿਹੜੇ ਆ ਉਹ ਤੁਹਾਨੂੰ ਆਉਣਗੇ ਹੀ ਆਉਣਗੇ। ਅੱਛਾ, ਅਗਰ 50 ਪੇਸ਼ੈਂਟ ਨਹੀਂ ਵੀ ਹੁੰਦੇ ਮੰਨ ਲਓ, ਹਾਲਾਂਕਿ ਗਵਰਨਮੈਂਟ ਦੀ ਗਾਰੰਟੀ ਹੈ ਕਿ 50 ਪੇਸ਼ੈਂਟ ਜਿਹੜੇ ਆ ਘੱਟ ਤੋਂ ਘੱਟ ਉਹ ਤੁਹਾਡੇ ਮਤਲਬ ਆਉਣਗੇ ਜਿਹਨਾਂ ਚੈੱਕ ਕਰਨਾ, ਤਾਂ ਮੰਨ ਲਓ ਕਿ ਇਹਦੇ 10 ਹੀ ਪੇਸ਼ੈਂਟ ਆਏ ਆ, ਤਾਂ ਵੀ ਕੋਈ ਟੈਨਸ਼ਨ ਨਹੀਂ ਹੈ, ਘੱਟੋ ਘੱਟ 50 ਵਾਲੀ ਸੈਲਰੀ ਤੁਹਾਨੂੰ ਮਿਲਣੀ ਮਿਲਣੀ। ਹੁਣ 50 ਨੂੰ ਜਰਾ 11 ਨਾਲ ਗੁਣਾ ਕਰੋ, 550 ਰੁਪਿਆ ਤੇ ਦਿਨ ਦਾ ਬਣਨਾ ਹੀ ਬਣਨਾ ਹੈ ਨਾ। ਇਸ ਤੋਂ ਵੱਧ ਦੀ ਅਗਰ ਆਪਾਂ ਗੱਲ ਕਰ ਲਈਏ, ਮੰਨ ਲਓ 100 ਪੇਸ਼ੈਂਟ ਆ ਗਿਆ, ਹਰ ਇੱਕ ਦੇ 11 ਰੁਪਏ ਮਿਲੇ ਤੁਹਾਨੂੰ, 1100 ਰੁਪਿਆ ਬਣ ਗਿਆ ਇੱਕ ਦਿਨ ਦਾ। ਜੇ ਤੁਸੀਂ 30 ਦਿਨ ਜੌਬ ਕਰਦੇ ਹੋ ਤਾਂ 1100 ਦੇ ਹਿਸਾਬ ਨਾਲ ਬਣ ਗਈ ਤੁਹਾਡੀ 33,000 ਰੁਪਿਆ ਸੈਲਰੀ। ਇਹਦਾ ਮਤਲਬ ਪਤਾ ਕੀ ਹੈ? ਸਿੰਪਲ ਹੈ, ਘੱਟੋ ਘੱਟ ਅਗਰ ਮੈਂ ਗੱਲ ਕਰਾਂ ਨਾ, 17,500 ਰੁਪਿਆ ਤਾਂ ਬਣਨਾ ਹੀ ਬਣਨਾ ਹੈ ਘੱਟੋ ਘੱਟ। ਇਸ ਤੋਂ ਵੱਧ ਫਿਰ ਤੁਹਾਡੀ ਕਿਸਮਤ ਅੱਗੋਂ ਵੀ ਜਿੰਨੇ ਮਰਜ਼ੀ ਬਣ ਸਕਦੇ ਆ, ਕਿਉਂਕਿ ਬਹੁਤ ਸਾਰੇ ਪੇਸ਼ੈਂਟ ਤੁਸੀਂ ਦੇਖਿਆ ਹੋਏਗਾ ਸਰਕਾਰੀ ਹਸਪਤਾਲਾਂ 'ਚ ਭੀੜ ਲੱਗੀ ਹੁੰਦੀ ਹੈ। ਇਹਦੇ ਜਿੰਨੇ ਕੁ ਮੈਂ ਮੁਹੱਲਾ ਕਲੀਨਿਕ ਵੇਖੇ, ਉਹ 'ਚ ਤਾਂ ਬਈ ਭੀੜ ਹੀ ਲੱਗੀ ਹੈ। ਇੱਕ ਦੋ ਵਾਰ ਮੈਨੂੰ ਵੀ ਜਾਣ ਦਾ ਮੌਕਾ ਮਿਲਿਆ ਕਿਸੇ ਫਰੈਂਡ ਦੇ ਨਾਲ, ਉਹ ਬਿਮਾਰ ਸੀਗਾ ਐਂਡ ਮੈਂ ਉਹਦੇ ਨਾਲ ਗਿਆ, ਐਂਡ ਕਾਫੀ ਵਧੀਆ ਸਿਸਟਮ ਉਹਨਾਂ ਨੇ ਬਣਾਇਆ, ਸਾਰਾ ਮੋਬਾਈਲ ਤੇ ਸਿਸਟਮ ਹੈ। ਕਦੀ ਅਗਰ ਤੁਹਾਨੂੰ ਮੌਕਾ ਮਿਲੇ ਤਾਂ ਜ਼ਰੂਰ ਜਾ ਕੇ ਵੇਖੋ।
ਅੱਛਾ, ਨੈਕਸਟ ਆ ਜਾਂਦੇ ਆਪਾਂ ਜੀ ਕੁਆਲੀਫਿਕੇਸ਼ਨ ਤੇ, ਕੀ ਯੋਗਤਾ ਚਾਹੀਦੀ ਹੈ। ਤਾਂ ਦੇਖੋ, ਇੱਥੇ ਸਾਫ਼-ਸਾਫ਼ ਲਿਖਿਆ ਹੈ ਕਿ ਤੁਸੀਂ 10ਵੀਂ ਪਾਸ ਕੀਤੀ ਹੋਵੇ ਪਹਿਲੀ ਗੱਲ, 10+2 ਪਾਸ ਕੀਤੀ ਹੋਵੇ ਸਾਇੰਸ ਦੇ ਨਾਲ, ਸਾਇੰਸ ਮਤਲਬ ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ, ਇਹ ਚੀਜ਼ਾਂ, ਠੀਕ ਹੈ, ਐਂਡ ਉਹ ਵੀ ਕਿਸੇ ਰੈਕੋਗਨਾਈਜ਼ਡ ਯੂਨੀਵਰਸਿਟੀ ਜਾਂ ਇੰਸਟੀਟਿਊਸ਼ਨ ਤੋਂ। ਇਸ ਤੋਂ ਬਾਅਦ ਤੁਹਾਨੂੰ ਡਿਪਲੋਮਾ ਵੀ ਮਿਲਿਆ ਹੋਵੇ ਮਲਟੀਪਰਪਜ਼ ਹੈਲਥ ਵਰਕਰ ਫੀਮੇਲ ਦਾ ਫਰੋਮ ਅ ਰੈਕੋਗਨਾਈਜ਼ਡ ਯੂਨੀਵਰਸਿਟੀ ਤੋਂ, ਮਤਲਬ ਡਿਪਲੋਮਾ ਵੀ ਕੀਤਾ ਹੋਣਾ ਚਾਹੀਦਾ ਮਲਟੀਪਰਪਜ਼ ਹੈਲਥ ਵਰਕਰ ਦਾ, ਠੀਕ ਹੈ। ਇਸ ਤੋਂ ਇਲਾਵਾ ਤੁਸੀਂ ਪੰਜਾਬ ਨਰਸਿੰਗ ਰਜਿਸਟ੍ਰੇਸ਼ਨ ਕੌਂਸਲ ਤੋਂ ਰਜਿਸਟਰ ਵੀ ਹੋਣੇ ਚਾਹੀਦੇ ਹੋ, 10ਵੀਂ ਤੱਕ ਪੰਜਾਬੀ ਵੀ ਪੜ੍ਹੀ ਹੋਣੀ ਚਾਹੀਦੀ ਹੈ, ਠੀਕ ਹੈ। ਐਂਡ ਪ੍ਰੈਫਰੈਂਸ ਕਿਹਨੂੰ ਮਿਲੇਗੀ? ਜਿਹਦੇ ਕੋਲ ਸਾਰੀਆਂ ਚੀਜ਼ਾਂ ਹੈਗੀਆਂ, ਪਲੱਸ ਉਹਨੂੰ ਕੰਪਿਊਟਰ ਦੀ ਨੌਲੇਜ ਹੈ, ਠੀਕ ਹੈ ਜੀ। ਇੰਨੀ ਕੁਆਲੀਫਿਕੇਸ਼ਨ ਨਾ ਮੰਗੀ ਹੈ, 10ਵੀਂ, ਫਿਰ 12ਵੀਂ ਸਾਇੰਸ ਦੇ ਨਾਲ, ਫਿਰ ਡਿਪਲੋਮਾ ਵੀ ਕੀਤਾ ਹੋਵੇ ਮਲਟੀਪਰਪਜ਼ ਹੈਲਥ ਵਰਕਰ ਦਾ ਕਿਸੇ ਰੈਕੋਗਨਾਈਜ਼ਡ ਯੂਨੀਵਰਸਿਟੀ ਤੋਂ, ਫਿਰ ਤੁਸੀਂ ਰਜਿਸਟ੍ਰੇਸ਼ਨ ਵੀ ਕਰਵਾਈ ਹੋਵੇ ਕਿਸੇ ਕੌਂਸਲ ਤੋਂ, ਜਿਹੜੀ ਆ ਪੰਜਾਬ ਨਰਸਿੰਗ ਰਜਿਸਟ੍ਰੇਸ਼ਨ ਕੌਂਸਲ ਲਿਖਿਆ ਹੈ ਉੱਥੇ। ਐਂਡ ਦੇਖੋ, ਇਹਨਾਂ ਨੇ ਲਿਖਿਆ ਹੈ ਹੈਲਥ ਵਰਕਰ ਫੀਮੇਲ, ਤੋਂ ਫਿਰ ਗੱਲ ਉੱਥੇ ਹੀ ਆ ਗਈ ਕਿ ਫੀਮੇਲ ਨੂੰ ਹੀ ਪ੍ਰੈਫਰ ਕੀਤਾ ਜਾਏਗਾ। ਇਨ ਕੇਸ ਫੀਮੇਲ ਨਹੀਂ ਮਿਲਦੀ, ਫਿਰ ਜਾ ਕੇ ਮੇਲ ਦੀ ਵਾਰੀ ਆਏਗੀ, ਠੀਕ ਹੈ। ਤਾਂ 37 ਸਾਲ ਤੁਹਾਡੀ ਉਮਰ ਹੋਣੀ ਚਾਹੀਦੀ ਜਨਰਲ ਵਾਲੇ ਕੇਸ 'ਚ, ਐਂਡ ਅਗਰ OBC ਹੈ ਫਿਰ 40 ਸਾਲ, ਅਗਰ SC ਹੈ ਫਿਰ 42 ਸਾਲ। ਉਹ ਏਜ ਰਿਲੈਕਸੇਸ਼ਨ ਜਿਹੜੀ ਆ, ਉਹ ਰੂਲ ਦੇ ਮੁਤਾਬਿਕ ਹੀ ਹੋਏਗੀ, ਠੀਕ ਹੈ। ਜੇ ਤੁਹਾਨੂੰ ਇਸ ਚੀਜ਼ 'ਚ ਕੋਈ ਡਾਊਟ ਹੈ ਤਾਂ ਸਿਵਲ ਸਰਜਨ ਕਪੂਰਥਲਾ ਦਾ ਜਿਹੜਾ ਆਫਿਸ ਹੈ, ਉੱਥੇ ਕਿਸੇ ਵੀ ਦਿਨ ਜਾ ਕੇ ਤੁਸੀਂ ਆਪਣੇ ਡਾਊਟਸ ਕਲੀਅਰ ਕਰ ਸਕਦੇ ਹੋ। ਕੋਈ ਨੰਬਰ ਤੇ ਇਹਨਾਂ ਨੇ ਨਹੀਂ ਦਿੱਤਾ, ਲੇਕਿਨ ਇਹ ਦਿੱਤਾ ਹੈ। ਹਾਂ, ਇੰਟਰਵਿਊ ਦੀ ਡੇਟ ਜਿਹੜੀ ਹੈ, ਉਹ ਇਹਨਾਂ ਨੇ ਦਿੱਤੀ ਹੈ, ਉਹ ਹੈਗੀ ਜੀ 12 ਦਸੰਬਰ 2024। ਇਸ ਦਿਨ 12 ਦਸੰਬਰ 2024 ਸਵੇਰੇ ਹੀ ਪਹੁੰਚ ਜਾਣਾ ਹੈ ਤੁਸੀਂ 9 ਵਜੇ, ਠੀਕ ਹੈ। ਐਂਡ ਆਪਣੇ ਸਾਰੇ ਓਰੀਜਨਲ ਡਾਕੂਮੈਂਟਸ ਨਾਲ ਲੈ ਕੇ ਜਾਣੇ ਆ, ਠੀਕ ਹੈ। ਤੇ ਉੱਥੇ ਤੁਹਾਡੇ ਕੋਲ ਜੇ ਤੁਹਾਡੀ ਇੰਟਰਵਿਊ ਆ, ਫੀਮੇਲ ਦੀ ਪਹਿਲਾਂ ਇੰਟਰਵਿਊ ਲਈ ਜਾਏਗੀ, ਮੇਲ ਨੂੰ ਬਾਅਦ ਚੋਂ ਦੇਖਿਆ ਜਾਏਗਾ। ਅਗਰ ਕੋਈ ਫੀਮੇਲ ਨਹੀਂ ਸਿਲੈਕਟ ਹੁੰਦੀ, ਫਿਰ ਉਹ ਮੇਲ ਬਾਰੇ ਸੋਚਣਗੇ, ਨਹੀਂ ਤੇ ਨਹੀਂ ਸੋਚਣਗੇ। ਇਹ ਪਹਿਲਾਂ ਹੀ ਕਲੀਅਰ ਕਰ ਲਓ ਬਿਫੋਰ ਤੁਸੀਂ ਪੈਸੇ ਖਰਚ ਕੇ ਜਾਓ ਕਪੂਰਥਲਾ ਐਂਡ ਉੱਥੋਂ ਰਿਜੈਕਟ ਹੋ ਕੇ ਆ ਜਾਓ ਤੇ ਤੁਸੀਂ ਮੈਨੂੰ ਕਹੋਗੇ, "ਸਰ, ਤੁਸੀਂ ਦੱਸਿਆ ਕਿਉਂ ਨਹੀਂ?" ਮੈਂ ਪਹਿਲਾਂ ਹੀ ਸਾਰਾ ਕੁਝ ਦੱਸ ਦੇਣਾ ਚਾਹੁੰਦਾ ਤੁਹਾਨੂੰ। ਇੰਟਰਵਿਊ ਦੇ ਵਿੱਚ ਜਿਹੜੇ ਕੁਐਸਚਨ ਪੁੱਛੇ ਜਾਣਗੇ ਤੁਹਾਨੂੰ, ਉਹ ਵੀ ਇਸ ਤਰੀਕੇ ਦੇ ਹੀ ਪੁੱਛੇ ਜਾਣਗੇ। ਤੁਹਾਡੀ ਜੋ you know ਜੋ ਤੁਸੀਂ ਪੜ੍ਹਿਆ, ਮਲਟੀਪਰਪਜ਼ ਹੈਲਥ ਦਾ ਡਿਪਲੋਮਾ ਦੇਖਿਆ ਹੈ, ਉਹਦੇ ਵਿੱਚ ਜੋ ਸਿਲੇਬਸ ਹੈ, ਉਹਦੇ ਵਿੱਚੋਂ ਕੁਐਸਚਨ ਪੁੱਛੇ ਜਾਣਗੇ, ਠੀਕ ਹੈ। ਥੋੜ੍ਹੇ ਬਹੁਤ ਦਵਾਈਆਂ ਦੇ ਨਾਮ ਪੁੱਛੇ ਜਾਣਗੇ, ਅਗਰ ਕਿਸੇ ਨੂੰ ਬੁਖਾਰ ਹੈ, ਕਿਹੜੀ ਦਵਾਈ ਰੈਫਰ ਕਰੋਗੇ, ਉਹ ਜੋ ਮੈਡੀਕਲ ਲੈਵਲ ਦੇ ਕੁਐਸਚਨ ਹੁੰਦੇ ਆ, ਸਿਰਫ ਉਹ ਉੱਥੇ ਪੁੱਛੇ ਜਾਣਗੇ। 12 ਤਰੀਕ ਨੂੰ ਜਗ੍ਹਾ ਨੋਟ ਕਰ ਲਓ ਜੀ, ਆਫਿਸ ਆਫ ਸਿਵਲ ਸਰਜਨ ਕਪੂਰਥਲਾ, ਯਾਨੀ ਕਿ ਜਿਹੜਾ ਸਿਵਲ ਸਰਜਨ ਦਾ ਆਫਿਸ ਹੈ, ਸਰਕਾਰੀ ਆਫਿਸ ਕਪੂਰਥਲਾ ਦੇ ਵਿੱਚ, ਉੱਥੇ ਤੁਸੀਂ ਜਾ ਕੇ ਇਹ ਇੰਟਰਵਿਊ ਦੇਣੀ ਹੈ, ਠੀਕ ਹੈ ਜੀ। ਚਲੋ ਅੱਗੇ ਚਲੀਏ। I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਅਗਰ ਇਹ ਪਸੰਦ ਆਈ ਹੈ ਤਾਂ ਇਸ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨੋਟੀਫਿਕੇਸ਼ਨ ਵਾਸਤੇ ਤੁਸੀਂ ਚਾਹੋ ਤਾਂ ਬੈਲ ਆਈਕਨ ਨੂੰ ਵੀ ਦਬਾ ਸਕਦੇ ਹੋ, ਤੁਹਾਨੂੰ ਨੋਟੀਫਿਕੇਸ਼ਨ ਪਹਿਲੇ ਤੋਂ ਮਿਲ ਜੇਗੀ ਤਾਂ ਕਿ ਕੋਈ ਜੌਬ ਮਿਸ ਨਾ ਹੋ ਜਾਏ ਤੁਹਾਡੇ ਕੋਲ। ਅੱਜ ਦੀ ਇਸ ਜੌਬ ਦੇ ਵਿੱਚ ਇੰਨਾ ਹੀ ਹੈ। ਅਗਲੀ ਵੀਡੀਓ ਵਿੱਚ ਇੱਕ ਹੋਰ ਜੌਬ ਬਾਰੇ ਗੱਲ ਕਰਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।